ਸਤਿ ਸ਼੍ਰੀ ਅਕਾਲ ਦੋਸਤੋ, ਆ ਵੀਡੀਓ ਅੱਗੇ ਨਾਲ ਲੰਘਾ 2 ਮਿੰਟ ਜ਼ਰੂਰ ਦੇਖਿਓ। ਅੱਜ ਕੱਲ੍ਹ ਲੀਵਰ ਦੀ ਸਮੱਸਿਆ ਹਰ ਇੱਕ ਨੂੰ, ਆਪਾਂ ਬਾਹਰ ਦਾ ਬਾਹਲਾ ਕੁਝ ਖਾਣ ਲੱਗ ਗਏ, ਤਾਂ ਤਿੰਨ ਚੀਜ਼ਾਂ ਐਲੋਵੇਰਾ, ਅਦਰਕ ਤੇ ਨਿੰਬੂ, ਇਹ ਲੈ ਕੇ ਰੱਖਣਾ ਆਪਾਂ ਤੇ ਲੀਵਰ ਤੁਹਾਡਾ 10 ਮਿੰਟਾਂ 'ਚ ਠੀਕ ਹੋ ਜਾਊਗਾ। ਆ ਸ਼ੀਸ਼ੇ ਜਿਹੜੀ ਆਪਾਂ ਲੀਵਰ ਟੋਨਿਕ ਲੈਂਦੇ ਹਾਂ, ਮਿੱਠਾ ਪਾ ਰੱਖਿਆ ਹੁੰਦਾ, ਕੋਈ ਅਸਰ ਨਹੀਂ ਕਰਦੀਆਂ, ਬਸ ਆਪਣੇ ਦਿਮਾਗ ਨੂੰ ਇਹ ਲੱਗਦਾ ਆਪਾਂ ਲੀਵਰ ਟੋਨਿਕ ਲੈ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜਾ ਕੁਮਾਰ ਆ, ਆਪਾਂ ਇਹਨੂੰ ਕੱਟ ਲੈਣਾ। ਸਭ ਤੋਂ ਵਧੀਆ ਵੀਡੀਓ ਸ਼ੇਅਰ ਕਰ ਦਿਓ ਜ਼ਰੂਰ ਮਿਹਨਤ ਨੂੰ। ਤੇ ਉਸ ਤੋਂ ਬਾਅਦ ਆਪਾਂ ਕੁਮਾਰ ਇੱਦਾਂ ਕੱਟ ਲੈਣਾ, ਨਿੰਬੂ ਨੇ ਇੱਕ ਨਿੰਬੂ ਨਿਚੋੜਨਾ ਆਪਾਂ ਗਲਾਸ ਦੇ ਵਿੱਚ, ਇੱਕ ਡੋਜ਼ ਆ ਇਹ ਵੱਡਿਆਂ ਲਈ, ਬੱਚਿਆਂ ਲਈ ਵੀ ਦੱਸਾਂਗੇ। ਤੇ ਇਹ ਆ ਗਿਆ ਜੀ ਅਦਰਕ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਅਦਰਕ ਹੈ ਇਹਨੂੰ ਕੱਦੂਕਸ ਕਰਨਾ, ਇਹਦਾ ਜੂਸ ਕੱਢਣਾ। ਸਿੰਪਲ ਤਰੀਕਾ ਹੈ, ਕੁਝ ਨਹੀਂ ਕਰਨ ਦੀ ਲੋੜ, ਬਸ ਇਹਨੂੰ ਇੱਦਾਂ ਕੱਦੂਕਸ ਕਰਕੇ। ਬਹੁਤ ਹੀ ਵਧੀਆ ਚੀਜ਼ ਹੈ। ਲੀਵਰ ਤੁਹਾਡਾ, ਤੁਹਾਨੂੰ ਮੇਰੀ ਗੱਲ ਗਰੰਟੀ ਹੈ, ਘੰਟੇ ਦੇ ਤੁਹਾਨੂੰ ਪਤਾ ਲੱਗ ਜੂ, ਐਡੀ ਤਗੜੀ ਚੀਜ਼ ਹੈ ਇਹ। ਨਿਰਣੇ ਕਾਲਜੇ ਕਰੋ ਤਾਂ ਬਾਹਲਾ ਵਧੀਆ, ਸ਼ਾਮ ਨੂੰ ਵੀ ਲੈ ਸਕਦੇ ਹੋ ਵੈਸੇ, ਨਿਰਣੇ ਕਾਲਜੇ ਖਾਲੀ ਪੇਟ ਬਹੁਤ ਚੰਗਾ। ਐਦਾਂ ਅਦਰਕ ਕਰ ਲੈਣਾ ਆਪਾਂ ਤੇ ਉਸ ਤੋਂ ਬਾਅਦ ਅਦਰਕ ਦਾ ਆਪਾਂ ਜਿਹੜਾ ਨਿੰਬੂ ਦਾ ਰਸ ਕੱਢਿਆ ਸੀ, ਉਹਦੇ ਵਿੱਚ ਐਂ ਤਾਂ ਜੂਸ ਕੱਢ ਲਓ ਪੂਰਾ। ਦੇਖੋ, ਪੂਰਾ ਐਨ ਨਿਚੋੜ ਦਿਓ ਇਹਨੂੰ ਜਾਨ ਨਾਲ ਪੂਰਾ ਇੱਦਾਂ ਨਿਚੋੜ ਕੇ ਅਦਰਕ ਨੂੰ, ਇਹ ਤੁਹਾਡਾ ਫੇਰ ਕੰਮ ਆਜੂ ਸਬਜ਼ੀਆਂ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਕੁਮਾਰ ਦਾ ਜੂਸ ਕੱਢਣਾ ਹੈ ਨਾ ਆਪਾਂ, ਤਾਂ ਉਹ ਕੱਟ ਕੇ ਉਹਦਾ ਉੱਪਰੋਂ ਤਾਂ ਚਮਚ ਦੇ ਨਾਲ ਆਪਾਂ ਇਹਨੂੰ ਉੱਪਰੋਂ ਉਤਾਰ ਲੈਣਾ, ਗੁੱਦ ਜੀ ਹੈ ਨਾ ਉਤਾਰ ਲੈਣੀ ਹੈ। ਤੋਂ ਬਾਅਦ ਆਹ ਤੁਹਾਡੀ ਡੋਜ਼ ਬਣ ਗਈ। ਬਹੁਤ ਸਿੰਪਲ ਤਰੀਕਾ, ਗਰੰਟੀ ਹੈ ਸਾਡੀ, ਸਾਨੂੰ ਮੈਸੇਜ ਕਰ ਦਿਓ ਨਾ ਫਰਕ ਪਿਆ, ਗਰੰਟੀ ਹੈ ਚੀਜ਼। ਲੀਵਰ, ਫੈਟੀ ਲੀਵਰ ਹੈ, ਬਲੋਟਿੰਗ ਹੈ, ਕੋਈ ਵੀ ਗੈਸ, ਸਭ ਕੁਝ ਇਹਨੇ ਸੈੱਟ ਕਰ ਦੇਣਾ। ਸਭ ਤੋਂ ਵਧੀਆ ਰਾਮਬਾਣ ਹੈ ਇਹ। ਹੋਰ ਆ ਸ਼ੀਸ਼ੀਆਂ ਤੁਸੀਂ ਲੈ ਰਹੇ ਹੋ, ਇਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੱਚਿਆਂ ਨੂੰ ਦੇਣੀ ਹੈ ਤਾਂ ਇਦੋਂ ਅੱਧੀ ਦੇ ਦਿਓ, ਬੰਦੇ ਆਪਾਂ ਤਾਂ ਪੂਰੀ ਪੀਓ, 5 ਸਾਲ ਤੋਂ ਘੱਟ ਬੱਚੇ ਨੂੰ ਦੇਣੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੀਵਰ ਤੁਹਾਡਾ ਐਨ ਘੈਂਟ।